ਜਿਹੜੇ ਲੋਕ ਕਹਿੰਦੇ ਆ ਪ੍ਰੋਟੈਸਟ ਕਰਨ ਦੇ ਨਾਲ ਕੁਝ ਨਹੀਂ ਬਣਦਾ ਜਾਂ ਜਿਹੜੇ ਧਰਨੇ ਲਾਉਂਦੇ ਆ ਉਹਦੇ ਨਾਲ ਕੁਝ ਨਹੀਂ ਬਣਦਾ, ਜੇ ਤੁਸੀਂ ਸੱਚੇ ਹੋ, ਜੇ ਤੁਹਾਡਾ ਕੰਮ ਸੱਚਾ ਆ, ਜੇ ਤੁਹਾਡੇ ਪੇਪਰ ਸੱਚੇ ਨੇ, ਜੇ ਤੁਸੀਂ ਸੱਚ ਬੋਲਦੇ ਹੋ ਤਾਂ ਵਾਹਿਗੁਰੂ ਵੀ ਤੁਹਾਡੇ ਨਾਲ ਖੜ ਜਾਂਦਾ ਆ ਕੇ। ਜਿੱਦਾਂ ਕਿ ਇਹਨਾਂ ਦੇ ਨਾਲ ਹੋਇਆ ਵੀ ਅੱਜ ਇਹਨਾਂ ਦੇ ਹਰੇਕ ਬੰਦਾ, ਹਰੇਕ ਪੋਲੀਟੀਸ਼ੀਅਨ ਜਾਂ ਜਿਹੜੀਆਂ ਵੀ ਸਰਕਾਰਾਂ ਹੈਗੀਆਂ ਉਹਨਾਂ ਦੀ ਗੱਲਬਾਤ ਸੁਣ ਰਹੀਆਂ ਆ।
ਜਿਹੜੀ ਚੀਜ਼ I think ਸਾਡੇ ਤੋਂ ਬਾਹਰ ਨਹੀਂ ਆਈ, ਪੰਜ ਸਿੰਘਾਂ ਦੀ ਅਰਦਾਸ ਨੇ ਜਿਹੜੀ ਕਰਾਮਾਤ ਦਿਖਾਈ ਆ ਜੀ। ਸਿੰਘਾਂ ਨੇ ਅਰਦਾਸ ਕੀਤੀ ਸੀਗੀ ਫਰਾਈਡੇ, ਪੰਜ ਸਿੰਘਾਂ ਨੇ ਰਲ ਕੇ ਉੱਥੇ, ਤੇ ਐਡੀ ਮਹਾਰਾਜ ਦੀ ਕਿਰਪਾ ਦੇਖੋ ਵੀ ਐਸੀ ਕਲਾ ਵਰਤੀ ਆ। ਸੰਡੇ ਨੂੰ ਸਾਨੂੰ ਪਤਾ ਨਹੀਂ ਸੀਗਾ ਵੀ ਸਾਡੀ ਜਿਹੜੀ ਮੀਟਿੰਗ ਆ ਉਹ ਡਗ ਫੋਰਡ ਦੇ ਨਾਲ ਹੀ ਸਿੱਧਾ ਹੋ ਜਾਊਗੀ। ਸੋ ਇਹਦੇ ਵਿੱਚ ਬਈ ਮੇਨ ਰੋਲ ਜਿਹੜਾ ਨਿਭਾਇਆ ਵਾ ਉਹ ਖੁਦ ਪਰਮੇਸ਼ਰ ਆਪ ਨਿਤਰਿਆ ਜੀ। ਉਹ ਸਾਡੇ ਬੰਦਿਆਂ ਥਰੂ, ਕਮੇਟੀਜ਼ ਥਰੂ, ਸਾਡੇ ਐਮਪੀਪੀ ਥਰੂ ਪਰਮੇਸ਼ਰ ਆਪ ਨਿਤਰਿਆ। ਸਾਡੀ ਗੱਲ ਸੁਣੀ ਗਈ ਆ, ਤਾਂ ਸਾਨੂੰ ਹੁਣ ਭਰੋਸਾ ਸਾਨੂੰ ਵੀ ਹੋਇਆ ਵਾ ਜੀ। ਅਸੀਂ ਹਫਤਾ ਬੈਠੇ ਆ, ਸਾਨੂੰ ਬਹੁਤ ਹੀ ਪੋਜ਼ਿਟਿਵ ਰਿਸਪੌਂਸ ਮਿਲਿਆ ਵਾ। ਅੱਜ ਡਗ ਫੋਰਡ ਨੇ ਵੀ ਪਾਰਲੀਮੈਂਟ ਵਿੱਚ ਬਹੁਤ ਹੀ ਵਧੀਆ ਗੱਲ ਕੀਤੀ ਆ, ਸਾਡੇ ਹੱਕ ਦੀ ਗੱਲ ਕੀਤੀ ਆ, ਸਾਨੂੰ ਇਸ ਚੀਜ਼ ਦਾ ਮਾਣ ਆ। ਹੁਣ ਮਹਾਰਾਜ ਕਰੇ ਕਿਰਪਾ, ਸਾਡਾ ਮਸਲਾ ਛੇਤੀ ਹੱਲ ਹੋਵੇ, ਅਸੀਂ ਵੀ ਆਪਦੇ ਘਰੇ ਜਾਈਏ, ਅਸੀਂ ਆਪਦੇ ਕੰਮੀਂ ਲੱਗੀਏ।
ਸੋ ਮਿੱਤਰੋ, ਚੰਗੇ ਬੰਦਿਆਂ ਦਾ, ਚੰਗੇ ਲੋਕਾਂ ਦਾ ਸਾਥ ਦਈਏ। ਜਿੰਨੇ ਦਿਨ ਵੀ ਪ੍ਰੋਟੈਸਟ ਚੱਲ ਰਿਹਾ ਆ, ਕੋਈ ਨਾ ਕੋਈ ਬੰਦਾ ਆਪਣੇ ਪਰਿਵਾਰ ਦੇ ਵਿੱਚੋਂ ਜ਼ਰੂਰ ਉੱਥੇ ਭੇਜੋ। ਤੇ ਬਾਕੀ ਆਸ ਇਹੀ ਕਰਦੇ ਆ ਕਿ ਇਹ ਜਿਹੜਾ ਪ੍ਰੋਟੈਸਟ ਆ ਬਹੁਤ ਘੱਟ ਸਮਾਂ ਇਹ ਉੱਥੇ ਬੈਠਣ, ਕਿਉਂਕਿ ਠੰਡ ਦਾ ਮੌਸਮ ਆ, ਬੱਚੇ ਬਿਮਾਰ ਵੀ ਹੋ ਰਹੇ ਨੇ। ਸੋ ਇਸ ਕਰਕੇ ਵੀਰਿਓ ਸਾਰੇ ਜਣੇ ਸਾਥ ਦਿਓ। ਬਾਈ ਜੀ, ਧੰਨਵਾਦ ਬਹੁਤ ਬਹੁਤ ਜੀ।